ਇਹ ਜੀ ਘੋੜਾ ਹੁਣ ਬਾਹਰ ਨਿਕਲ ਰਿਹਾ।
ਭਾਜੀ, ਇੱਧਰ ਕਰਕੇ।
ਥੋੜਾ ਜਿਹਾ ਉਰਾ ਕਰਕੇ।
ਉਹੀ ਲੱਗਾ ਕਰਨ ਬਾਜੀ, ਪਰੇ ਨੂੰ ਬਾਲਟੀ ਕਰਨਾ ਨੂੰ। ਉਹ ਟਾਕੀ ਬਾਲਟੀ ਉਹਦੀ। ਓਏ ਰੱਖਿਆ ਆ ਇਹ।
ਇਹ ਭੈਣ ਸਾਈਕਲ ਜਿਹੜਾ
ਉਹ ਫੜ ਕੇ ਖਿੱਚ ਲੈ ਯਾਰ। ਉਹ ਟਾਕੀ ਲੱਗੀ ਹੋਣਾ, ਟਾਕੀ ਲੱਗੀ।
ਹੈਂਡ ਬ੍ਰੇਕ ਤਾਂ ਠੇਕੀ ਪਈ ਹੈ।
ਥੱਲੇ ਨੂੰ ਪਾਇਆ ਨਾ।
ਹੋ ਗਿਆ ਸਿੱਧਾ ਜੀ। ਫਿਰ ਬਾਹਰ ਨਿਕਲ ਗਿਆ ਜੀ। ਪਰ ਨੁਕਸਾਨ ਕਾਫੀ ਹੋ ਗਿਆ। ਸਰਦਾਰ ਜੀ, ਸਤਿ ਸ੍ਰੀ ਅਕਾਲ। ਸਰਦਾਰ ਜੀ, ਸਤਿ ਸ੍ਰੀ ਅਕਾਲ। ਇਹ ਕੀ ਨਾਂ ਜੀ ਆਪਣਾ? ਇਹ ਕਿੱਥੇ ਦੇ ਰਹਿਣ ਵਾਲੇ ਆ?
ਬਠਿੰਡੇ ਦੇ ਜੀ।
ਇਹ ਟਿੱਪਰ ਤੁਹਾਡਾ ਜੀ?
ਹਾਂਜੀ, ਮੇਰੀ ਗੱਡੀ ਹੈ ਜੀ।
ਨੁਕਸਾਨ ਤੁਹਾਡਾ ਕਿੰਨਾ ਕੁ ਹੋ ਗਿਆ?
ਕੋਈ ਸ- ਸਰਕਾਰ ਤੋਂ ਮੰਗ ਕਰਦੇ ਤੇ ਅੱਜ ਦਿਨ ਟਿੱਪਰ ਡਿੱਗੇ ਰਹਿੰਦੇ ਨਹਿਰ 'ਚ।
ਸਰਕਾਰ ਤੋਂ ਮੰਗ ਕਰਦੇ ਜੀ, ਆ ਮੂਹਰੇ ਇਹਦੇ ਲੱਗਣੀ ਚਾਹੀਦੀ ਹੈ ਆਪਣੀ ਲੱਗਣੀ ਚਾਹੀਦੀ ਹੈ ਜੀ।
ਰੇਲਿੰਗ ਲੱਗਣੀ ਚਾਹੀਦੀ ਆ। ਹਾਂਜੀ।
ਤੇ ਕੋਈ ਇਹਦੇ ਨਾਲ ਕੰਧ ਕੁੰਧ ਹੋਵੇ ਜੀ।
ਹਾਂਜੀ।
ਗੱਡੀ ਮਾੜੀ ਜਿਹੀ ਟਾਇਰ ਥੱਲੇ ਦਬਿਆ, ਨਾਲ ਦੀ ਨਾਲ ਗੱਡੀ ਵਿੱਚ।
ਨਾ ਡਿੱਗ- ਇਹ ਅੱਜ ਦਿਨ ਡਿੱਗਦੇ ਹੀ ਆ ਜੀ।
ਹਾਂਜੀ।
ਕਿ ਤੁਹਾਡਾ ਡਰਾਈਵਰ ਕੰਡਕਟਰ ਠੀਕ ਠਾਕ ਬਚ ਗਿਆ?
ਹਾਂ, ਡਰਾਈਵਰ ਠੀਕ ਹੈ ਜੀ, ਉਹ ਵੈਸੇ ਗੁੱਝੀਆਂ ਸੱਟਾਂ ਹੈਗੀਆਂ।
ਅੱਛਾ, ਠੀਕ ਹੈ ਜੀ। ਚਲੋ ਮਹਾਰਾਜਾ ਗੁਰੂ ਮਹਾਰਾਜ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬਚਾਅ ਹੋ ਗਿਆ।
ਹਾਂਜੀ।
ਬੰਦੇ ਚਲੋ ਗੱਡੀ ਦਾ ਤਾਂ ਨੁਕਸਾਨ ਹੋਏਗਾ ਦੀਦਾ ਵਾ।
ਹਾਂਜੀ ਹਾਂਜੀ।
ਹੈ ਚਲੋ ਪ੍ਰਮਾਤਮਾ ਸ਼ੁਕਰਗੁਜ਼ਾਰ ਆ, ਉਹਨਾਂ ਦੀ ਜਾਨ ਬਚ ਗਿਆ। ਇਹ ਗੱਡੀ ਜੀ ਆ।
ਠੀਕ ਹੈ ਜੀ।
ਹਾਂ। ਇਹ ਗੱਡੀ ਦੇ ਮਾਲਕ ਨੇ ਗੱਲਬਾਤ ਕੀਤੀ ਹੈ ਜੀ। ਉਹ ਬਜਰੀ ਸਾਰੀ ਡਿੱਗੀ ਪਈ ਆ। ਹੁਣ ਜਿੱਥੇ ਮੈਂ ਵੀ ਖੜਾ, ਮੈਂ ਇੱਥੇ ਵੀ ਖਤਰੇ ਤੋਂ ਖਾਲੀ ਨਹੀਂ ਜੀ। ਹਾਂਜੀ ਜੀ, ਆਪਣਾ?
ਰਣਵੀਰ ਸਿੰਘ ਆ ਜੀ।
ਇਹ ਕਿਹੜਾ ਪਿੰਡ ਆ?
ਲਾਲਪੁਰ।
ਇਹ ਤੁਸੀਂ ਜੋ ਟਰੱਕ ਡਿੱਗਿਆ, ਕੀ ਦੇਖਿਆ ਇੱਥੇ?
ਇਹ ਮੋਹਰੇ ਟਰੈਲੀ ਸੀ।
ਅੱਛਾ ਜੀ।
ਹਾਂ, ਉਹਦੀ ਲਾਈਟ ਚਲ ਵੱਜੀ, ਉਦੋਂ ਡਿੱਗਿਆ ਹੈ।
ਅੱਛਾ ਜੀ।
ਸਾਢੇ ਕੁ ਦਸ ਦਾ ਟਾਈਮ।
ਇਹ ਟਰੱਕ ਕੁਛ ਤੇਜ਼ ਸੀਗਾ ਇਹ ਟਿੱਪਰ?
ਤੇਜ਼ ਸੀ।
ਤੇਜ਼ ਸੀਗਾ ਨਾ?
ਤੇਜ਼ ਸੀ।
ਹਾਂਜੀ, ਤੇ ਬਚਾਅ ਹੋ ਗਿਆ ਸਭ ਕੰਡਕਟਰ ਡਰਾਈਵਰ ਦਾ?
ਹਾਂਜੀ।
ਐ ਤੁਸੀਂ ਅੱਖੀਂ ਦੇਖਿਆ?
ਹਾਂਜੀ, ਹਾਂ।
ਠੀਕ ਆ, ਧੰਨਵਾਦ ਜੀ।